ਖਬਰ ਗੁਰਾਇਆ ਤੋਂ ਹੈ, ਜਿੱਥੇ ਕਿ ਗੁਰਾਇਆ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਦੇਸੀ ਸ਼ਰਾਬ, ਡਰੰਮ, ਗੈਸ ਸਿਲੰਡਰ ਅਤੇ ਹੋਰ ਸਮਾਨ ਬਰਾਮਦ ਕਰਦਿਆਂ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਗੁਰਾਇਆ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਲੰਮੇ ਸਮੇਂ ਤੋਂ ਰੁੜਕਾ ਕਲਾਂ ਵਿੱਚ ਇੱਕ ਪਰਿਵਾਰ ਦੇਸੀ ਸ਼ਰਾਬ ਦਾ ਕੰਮ ਕਰ ਰਿਹਾ ਸੀ, ਜਿਸ ਦੇ ਚੱਲਦਿਆਂ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕਰਦਿਆਂ ਬਹਾਦਰ ਸਿੰਘ ਪੁੱਤਰ ਪੂਰਨ ਸਿੰਘ, ਸੁਖਦੇਵ ਸਿੰਘ ਪੁੱਤਰ ਪੂਰਨ ਸਿੰਘ, ਬਲਜੀਤ ਸਿੰਘ ਪੁੱਤਰ ਰੇਸ਼ਮ ਸਿੰਘ ਅਤੇ ਰਜੇਸ਼ ਯਾਦਵ ਪੁੱਤਰ ਬਰਿੰਦਰ ਯਾਦਵ ਵਾਸੀ ਰੁੜਕਾ ਕਲਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਪੁਲਿਸ ਨੇ 150 ਲੀਟਰ ਦੇਸੀ ਸ਼ਰਾਬ, 1200 ਲੀਟਰ ਲਾਹਣ, 6 ਡਰਮ ਲੋਹਾ, ਚਾਲੂ ਭੱਠੀ, ਡਿਸਟਿਲਰੀ ਟਾਈਪ ਟੱਬ, ਗੈਸ ਸਿਲੰਡਰ ਅਤੇ ਇੱਕ ਚੁੱਲ੍ਹੇ ਤੋਂ ਇਲਾਵਾ ਗੈਸ ਵਾਲੀ ਭੱਠੀ ਅਤੇ ਸ਼ਰਾਬ ਕੱਢਣ ਵਾਲੀਆਂ ਪਾਈਪਾਂ ਵੀ ਬਰਾਮਦ ਕੀਤੀਆਂ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਿੰਡ ਰੁੜਕਾ ਕਲਾਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਔਰ ਐਸਪੀਡੀ ਸਾਹਿਬ ਸਰਬਜੀਤ ਰਾਏ ਜੀ ਸਾਹਿਬ, ਇਹ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਪੂਰੇ ਪੰਜਾਬ ਵਿੱਚ ਮੁਹਿੰਮ ਜਿਹੜੀ ਚੱਲ ਰਹੀ ਆ, ਇਸ ਤਹਿਤ ਜਿਹੜੀ ਆ ਸਾਨੂੰ ਇੱਕ ਵੱਡੀ ਕੱਲ੍ਹ ਸਫਲਤਾ ਹਾਸਲ ਹੋਈ ਕਿ ਪਿੰਡ ਰੁੜਕਾ ਕਲਾਂ ਦੇ ਵਿੱਚ ਇੱਕ ਬਹਾਦਰ ਸਿੰਘ ਔਰ ਦੂਸਰਾ ਹੈਗਾ ਇਹਦਾ ਭਰਾ ਸੁਖਦੇਵ ਸਿੰਘ, ਇਹ ਘਰ ਦੇ ਵਿੱਚ ਹੀ ਇਹਨਾਂ ਨੇ ਜਿਹੜੇ ਡਰੰਮ ਪਾਏ ਹੋਏ ਸੀਗੇ ਔਰ ਕੱਲ੍ਹ ਰਾਤ ਦੇ ਸਮੇਂ ਇਹ ਜਿਹੜੀ ਭੱਠੀ ਲਾ ਕੇ, ਕਾਫੀ ਵੱਡੀ ਭੱਠੀ ਲਾ ਕੇ ਜਿਹੜੀ ਹੈਗੀ ਆ ਉਹ ਸ਼ਰਾਬ ਜਿਹੜੀ ਕੱਢ ਰਹੇ ਸੀਗੇ। ਜਦੋਂ ਸਾਨੂੰ ਮੁਖਬਰ ਖਾਸ ਦੇ ਇਤਲਾਹ ਦਿੱਤੀ ਤੇ ਅਸੀਂ ਜਾ ਕੇ ਉੱਥੇ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਘਰ ਤੇ ਰੇਡ ਕੀਤਾ ਔਰ ਚੌਂਕੀ ਇੰਚਾਰਜ ਰੁੜਕਾ ਕਲਾਂ ਨੂੰ ਮੈਂ ਉੱਥੇ ਮੌਕੇ ਤੇ ਭੇਜਿਆ, ਆਪ ਵੀ ਮੈਂ ਮੌਕੇ ਤੇ ਪਹੁੰਚ ਗਿਆ ਔਰ ਸਾਰੇ ਜਾ ਕੇ ਸਰਚ ਕੀਤੀ ਤੇ ਭੱਠੀ ਚੱਲ ਰਹੀ ਸੀਗੀ ਤੇ ਚਾਲੂ ਭੱਠੀ ਅਸੀਂ ਫੜੀ ਆ। ਤੇ ਉਸ ਦੌਰਾਨ ਅਸੀਂ ਦੋ ਜਿਹੜੇ ਬੰਦੇ ਉੱਥੇ ਜਿਹੜੇ ਇਹਨਾਂ ਦੇ ਨਾਲ ਰਿਲੇਟਡ ਸੀਗੇ ਉਹ ਅਸੀਂ ਫੜ ਲਏ ਆ, ਉਹ ਕੱਢ ਰਹੇ ਸੀ ਸ਼ਰਾਬ ਨਾਲ। ਤੇ ਜਿਹੜਾ ਬਹਾਦਰ ਸਿੰਘ ਆ ਤੇ ਸੁਖਦੇਵ ਸਿੰਘ, ਉਹ ਜਦੋਂ ਅਸੀਂ ਘਰ ਨੂੰ ਘੇਰਾ ਪਾਇਆ ਤੇ ਉਹ ਕਿਸੇ ਤਰੀਕੇ ਨਾਲ ਕਿਸੇ ਗੁਪਤ ਰਾਹ ਦੇ ਰਾਹੀਂ ਜਿਹੜੇ ਉਹ ਬਾਹਰ ਚਲੇ ਗਏ। ਇਸ ਦੌਰਾਨ ਅਸੀਂ ਕੱਲ੍ਹ ਪਹਿਲੋਂ ਅਸੀਂ 450 ਲੀਟਰ ਲਾਹਣ ਔਰ 150 ਲੀਟਰ ਦੇਸੀ ਸ਼ਰਾਬ ਜਿਹੜੀ ਆ ਉੱਥੋਂ ਮੌਕੇ ਤੇ ਜਿਹੜੀ ਆ ਉਹ ਬਰਾਮਦ ਕੀਤੀ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਫਿਰ ਜਾ ਕੇ ਘਰ ਤੇ ਜਦੋਂ ਦਿੱਤੀ ਹੋਈ ਨਿਸ਼ਾਨਦੇਹੀ ਤੇ ਸਰਚ ਕਰਾਈ ਆ ਤੇ ਹਵੇਲੀ ਦੇ ਵਿੱਚੋਂ ਅਸੀਂ ਚਾਰ ਡਰੰਮ ਜਿਹੜੇ ਹੈਗੇ ਨੇ ਉਹ ਲਾਹਣ ਦੇ ਦੱਬੇ ਹੋਏ ਜਿਹੜੇ ਸੀਗੇ ਉਹ ਜਾ ਕੇ ਅਸੀਂ ਪੱਟੇ ਆ, ਜਿਹਦੇ ਵਿੱਚੋਂ ਇਹ ਉਹ ਜਿਹੜੀ ਸ਼ਰਾਬ ਸੀਗੀ ਉਹ ਲਾਹਣ ਕੱਢ ਕੇ ਬਾਹਰ ਇੱਕ ਕੁੱਪੀ ਦੇ ਨਾਲ ਤੇ ਉਹ ਉਹਦੇ ਨਾਲ ਸ਼ਰਾਬ ਕੱਢਦੇ ਸੀਗੇ। ਪਰ ਜਦੋਂ ਅਸੀਂ ਕਦੀ ਰੇਡ ਕਰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸ਼ਰਾਬ ਜਿਹੜੀ ਇਹਨਾਂ ਕਿੱਥੇ ਪਾਈ ਹੋਈ ਆ, ਪਰ ਉਹ ਡਰੰਮ ਜਿਹੜੇ ਦੱਬੇ ਹੋਏ ਕੱਲ੍ਹ ਸਾਨੂੰ ਮਿਲੇ ਆ, ਜਿਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 145 ਐਕਸਾਈਜ਼ ਐਕਟ ਦੀਆਂ ਧਾਰਾ ਲਾ ਕੇ ਤੇ ਇਹ ਜਿਹੜਾ BNS ਦੇ ਵਿੱਚ ਐਕਸਾਈਜ਼ ਐਕਟ ਦੇ ਵਿੱਚ ਜਿਹੜਾ ਹੈ ਇਹ ਦਰਜ ਰਜਿਸਟਰ ਕੀਤਾ ਆ।
ਅੱਗੇ ਜਿਹੜੇ ਫੜੇ ਹੋਏ ਉਹਨਾਂ ਦਾ ਕੀ ਹੈ ਜੀ
ਸਰ, ਐਡਾ ਵੱਡਾ ਜ਼ਖੀਰਾ ਫੜਿਆ ਜਿਹੜਾ ਸਰ, ਫਿਰ ਸਪਲਾਇਰ ਵੀ ਵੱਡੇ ਹੋਣੇ ਜਿਹਨਾਂ ਨੂੰ ਸਪਲਾਈ ਕਰਦੇ ਹੋਣਗੇ।
ਨਾ?
ਹਾਂ, ਉਹ ਵੀ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਜਿੱਥੇ ਇਹ ਸ਼ਰਾਬ ਸਪਲਾਈ ਕਰਦੇ ਸੀਗੇ, ਉਹਨਾਂ ਦੀ ਲਿਸਟਾਂ ਵੀ ਅਸੀਂ ਤਿਆਰ ਕਰਵਾ ਰਹੇ ਹਾਂ, ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਫੜ ਹੋਏ ਜੀ, ਉਹਨਾਂ ਦਾ ਕੀ ਨਿਸ਼ਾਨ ਹੈ ਜੀ, ਜਿਹੜੇ ਦੋ ਫੜੇ?
ਜਿਹੜੇ ਫੜੇ ਗਏ ਨੇ, ਇੱਕ ਤਾਂ ਹੈਗਾ ਰਕੇਸ਼ ਕੁਮਾਰ ਆ, ਦੂਸਰਾ ਹੈਗਾ ਬਲਜੀਤ ਸਿੰਘ। ਇਹ ਉਸੇ ਪਿੰਡ ਦਾ ਰੁੜਕਾ ਕਲਾਂ ਦਾ ਹੀ ਰਹਿਣ ਵਾਲਾ ਔਰ ਇਹਨਾਂ ਦੇ ਨਾਲ ਦਾ ਹੀ ਸਾਥੀ ਆ ਔਰ ਇਹ ਵੀ ਨਾਲ ਹੀ ਉਹਨਾਂ ਦੇ ਕੰਮ ਕਰਦਾ ਹੈ।
ਇਹਨਾਂ ਛੋਟੇ ਨਾਮ ਦਾ ਕੀ ਜਾਣਦੇ ਜੀ ਪਿੰਡ ਦੇ ਵਿੱਚ, ਜਿਹੜੇ ਬਲਜੀਤ, ਸੁਖਦੇਵ ਤੇ ਦੂਜੇ?
ਇਹ ਛੋਟੇ ਨਾਂ ਤਾਂ ਨਹੀਂ ਇਹਨਾਂ ਨੇ ਦੱਸੇ, ਬਲਜੀਤ ਹੀ ਦੱਸਿਆ ਇਹਨੇ ਨਾਂ, ਬਾਕੀ ਵੈਰੀਫਾਈ ਕਰ ਲੈਂਦੇ ਆ ਜੀ ਛੋਟਾ ਨਾਂ ਕੀ ਇਹਨਾਂ ਦਾ।
ਸਰ, ਪਹਿਲਾਂ ਵੀ ਕੋਈ ਮਾਮਲੇ ਇਹਨਾਂ ਤੇ ਹੈਗੇ ਇਹਨਾਂ ਦੇ?
ਪਹਿਲੋਂ ਸੁਖਦੇਵ ਦੇ ਖਿਲਾਫ 5 ਮੁਕੱਦਮੇ ਦਰਜ ਆ ਤੇ ਬਹਾਦਰ ਸਿੰਘ ਦੇ ਖਿਲਾਫ ਜਿਹੜੇ ਉਹ 2 ਮੁਕੱਦਮੇ ਪਹਿਲੇ ਦਰਜ ਆ ਐਕਸਾਈਜ਼ ਐਕਟ ਦੇ।
ਕਿੰਨਾ ਰਿਮਾਂਡ ਵਗੈਰਾ ਸਰ ਇਹਨਾਂ ਦਾ ਕੋਈ ਹੈਗਾ?
ਹਾਂਜੀ, ਇਹਨਾਂ ਦਾ ਇੱਕ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਆ, ਅੱਜ ਫੇਰ ਦੁਬਾਰਾ ਪੇਸ਼ ਕਰਾਂਗੇ, ਹੋਰ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ, ਅੱਗੋਂ ਤਫਤੀਸ਼ ਕਰਾਂਗੇ ਹੋਰ ਵੀ ਇਹਨਾਂ ਕਿੱਥੇ ਕਿੱਥੇ ਸ਼ਰਾਬ ਵੇਚਦੇ ਨੇ ਔਰ ਕਿੱਥੇ ਕਿੱਥੇ ਇਹ ਕਿੱਥੋਂ ਸਮਾਨ ਲਿਆ ਕੇ ਕੀ ਕੁਛ ਕਰਦੇ ਨੇ।